ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਪੰਨੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਹੰਨੈ ਹੰਨੈ ਪਾਤਸ਼ਾਹੀ ਪੁਸਤਕ ਦਾ ਅਧਿਆਇ ਛੇ। ਪੰਜ ਅਧਿਆਇ ਪੂਰੇ ਹੋ ਚੁੱਕੇ ਹਨ ਤੇ ਅੱਜ ਵਾਰੀ ਹੈ ਛੇਵੇਂ ਅਧਿਆਇ ਦੀ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਅਧਿਆਇ ਛੇ। ਕਪੂਰ ਸਿੰਘ ਨਵਾਬੀ ਭਈ ਤੋਂ ਸਿੰਘਣ ਵਧਿਓ ਪ੍ਰਤਾਪ। ਘੋੜਿਆਂ ਦੀ ਲਿੱਦ ਚੁੱਕਣ ਵਾਲਾ ਤੇ ਸਾਰਾ ਦਿਨ ਪੰਥ ਦੀ ਸੇਵਾ ਦੇ ਆਨੰਦ ਵਿੱਚ ਮਸਤ ਰਹਿਣ ਵਾਲਾ ਕਪੂਰ ਸਿੰਘ, ਬੁੱਢੇ ਦਲ ਦਾ ਤੀਜਾ ਜਥੇਦਾਰ, ਹੁਣ ਨਵਾਬ ਕਪੂਰ ਸਿੰਘ ਕਰਕੇ ਸੱਦਿਆ ਜਾਣ ਲੱਗਾ। ਨਵਾਬ ਕਪੂਰ ਸਿੰਘ ਭਾਈ ਦਲੀਪ ਸਿੰਘ ਦੇ ਘਰ ਸ਼ੇਖੂਪੁਰੇ ਦੇ ਕਾਲੇਕੇ ਪਿੰਡ ਜਨਮੇ। ਮਗਰੋਂ ਇਹਨਾਂ ਦਾ ਪਰਿਵਾਰ ਫੈਜ਼ਲਪੁਰ ਆਣ ਕੇ ਵਸ ਗਿਆ। ਫੈਜ਼ਲਪੁਰ ਫਰਜ਼ੁੱਲਾ ਖਾਂ ਨਾਮੀ ਮੁਗਲ ਦੇ ਨਾਮ ਪਰ ਵਸਾਇਆ ਗਿਆ ਸੀ। ਜ਼ਕਰੀਆ ਖਾਨ ਦੀ ਛੋਟੀ ਭੈਣ ਫਰਜ਼ੁੱਲਾ ਖਾਂ ਦੀ ਬੇਗਮ ਸੀ। ਉਹ ਵੀ ਆਪਣੇ ਭਰਾ ਵਾਂਗ ਸਿੱਖਾਂ ਦੀ ਦੁਸ਼ਮਣ ਸੀ। ਆਪਣੀ ਸਿੱਖਾਂ ਪ੍ਰਤੀ ਨਫ਼ਰਤ ਕਾਰਨ ਉਸਨੇ ਬਹੁਤ ਸਿੱਖ ਸ਼ਹੀਦ ਕਰਵਾਏ। ਇਹ ਵੀ ਕਿਹਾ ਜਾਂਦਾ ਹੈ ਕਿ ਇਸ ਨੇ ਗਿਣਤੀ ਵਿੱਚ ਲਗਭਗ ਪੰਦਰਾਂ ਸੌ ਉਹ ਸਿੱਖ ਜੋ ਜ਼ਕਰੀਆ ਖਾਨ ਦੀ ਨੌਕਰੀ ਕਰਦੇ ਸਨ, ਦੀਆਂ ਵੀ ਚੁਗਲੀਆਂ ਕੀਤੀਆਂ ਕਿ ਇਹ ਤੁਹਾਡੀ ਸੂਹ ਸਿੰਘਾਂ ਨੂੰ ਦਿੰਦੇ ਹਨ ਤੇ ਲੁੱਟ ਮਾਰ ਕਰਵਾਉਂਦੇ ਹਨ, ਸੋ ਇਹ ਵੀ ਸਲਤਨਤ ਦੇ ਦੁਸ਼ਮਣ ਹਨ। ਬਹੁਤ ਬੇਰਹਿਮੀ ਨਾਲ ਜ਼ਕਰੀਏ ਦੀ ਭੈਣ ਨੇ ਇਹ ਪੰਦਰਾਂ ਸੌ ਸਿੰਘ ਗੋਲੀਆਂ ਨਾਲ ਉਡਵਾ ਦਿੱਤੇ ਸਨ। ਇਸ ਦੇ ਪਿੰਡ ਵਿੱਚ ਨਵਾਬ ਕਪੂਰ ਸਿੰਘ ਦਾ ਪਰਿਵਾਰ ਵਸਦਾ ਸੀ। ਫੈਜ਼ਲਪੁਰ ਪਿੰਡ ਕਰਕੇ ਹੀ ਨਵਾਬ ਕਪੂਰ ਸਿੰਘ ਨੂੰ ਕਪੂਰ ਸਿੰਘ ਫੈਜ਼ਲਪੁਰੀਆ ਕਰਕੇ ਵੀ ਜਾਣਿਆ ਜਾਂਦਾ ਹੈ। ਮਗਰੋਂ ਇਸ ਪਿੰਡ ਦਾ ਨਾਮ ਸਿੰਘਾਂ ਨੇ ਬਦਲ ਕੇ ਸਿੰਘਪੁਰਾ ਕਰ ਦਿੱਤਾ ਸੀ। ਭਾਈ ਤਾਰਾ ਸਿੰਘ ਵਾਂ ਦੁਆਰਾ ਮੁਗਲਾਂ ਨਾਲ ਲੜੀ ਗਈ ਬੇਜੋੜ ਜੰਗ ਦੀ ਚਰਚਾ ਸਭ ਪਾਸੇ ਹੋ ਗਈ ਸੀ। ਭਾਈ ਤਾਰਾ ਸਿੰਘ ਦੀ ਵਾਹ-ਵਾਹ ਪੂਰਾ ਪੰਥ ਕਰ ਰਿਹਾ ਸੀ। ਨੌਜਵਾਨ ਕਪੂਰ ਸਿੰਘ ਵੀ ਭਾਈ ਤਾਰਾ ਸਿੰਘ ਜੀ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਸੀ। ਉਹਨਾਂ ਦੀ ਸ਼ਹਾਦਤ ਮਗਰੋਂ ਕਪੂਰ ਸਿੰਘ ਨੇ ਘਰ-ਬਾਰ ਤਿਆਗ ਦਿੱਤਾ। ਸਭ ਪਾਸਿਓਂ ਤੋਂ ਮੋਹ ਤੋੜ ਕੇ ਖਾਲਸੇ ਪੰਥ ਦੀ ਸੇਵਾ ਵਿੱਚ ਆ ਗਏ ਤੇ ਪੰਥ ਦੀ ਚਾਕਰੀ ਵਿੱਚ ਜੁਟ ਗਏ। ਗੁਰੂ ਦੇ ਪੰਥ ਗੁਰੂ ਦੇ ਸਿੰਘਾਂ ਗੁਰੂ ਦੇ ਘੋੜਿਆਂ, ਗੁਰੂ ਦੇ ਲੰਗਰਾਂ ਦੀ ਸੇਵਾ ਨੂੰ ਆਪਣੇ ਜੀਵਨ ਦਾ ਮਨੋਰਥ ਬਣਾ ਲਿਆ। ਉਹਨਾਂ ਨੇ ਆਪਣੇ ਭਾਈ ਦਾਨ ਸਿੰਘ ਨਾਲ ਦਸਮ ਪਾਤਸ਼ਾਹ ਦੇ ਵਰੋਸਾਏ ਹੋਏ ਤੇ ਮਾਤਾ ਜੀ ਵੱਲੋਂ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਸੇਵਾ ਲਈ ਭੇਜੇ ਗਏ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਖੰਡੇ ਬਾਟੇ ਦੀ ਪਾਹੁਲ ਲਈ। ਨਵਾਬੀ ਤੋਂ ਪਹਿਲਾਂ ਵੀ ਕਪੂਰ ਸਿੰਘ ਨੇ ਖਾਲਸੇ ਦਲਾਂ ਨਾਲ ਮਿਲ ਕੇ ਬਾਬਾ ਦਰਬਾਰਾ ਸਿੰਘ ਜੀ ਦੀ ਅਗਵਾਈ ਹੇਠ ਅਨੇਕਾਂ ਮੱਲਾਂ ਮਾਰੀਆਂ ਤੇ ਤੁਰਕਾਂ ਦੇ ਨੱਕ ਵਿੱਚ ਦਮ ਕਰੀ ਰੱਖਿਆ। ਸ਼ਾਹੀ ਫੌਜਾਂ ਨੂੰ ਘੋੜੇ ਵੇਚਣ ਵਾਲਾ ਸੌਦਾਗਰ ਮੁਰਤਜ਼ਾ ਖਾਂ ਈਰਾਨ, ਅਫ਼ਗਾਨਿਸਤਾਨ ਤੇ ਹੋਰ ਦੇਸ਼ਾਂ ਤੋਂ ਚੁਣਿੰਦਾ ਨਸਲੀ ਘੋੜਿਆਂ ਦਾ ਜ਼ਖ਼ਰਾ ਜ਼ਖ਼ੀਰਾ ਦਿੱਲੀ ਵੱਲ ਲਿਜਾ ਰਿਹਾ ਸੀ। ਇਹ ਉਹੀ ਮੁਰਤਜ਼ਾ ਖਾਂ ਸੀ ਜੋ ਮੁਗ਼ਲ ਹਕੂਮਤ ਨੂੰ ਚੰਗੇ ਘੋੜੇ ਤੇ ਹਥਿਆਰ ਪਹੁੰਚਾਉਣੇ ਵੀ ਜਿਹਾਦ ਸਮਝਦਾ ਸੀ। ਇਸ ਨੇ ਮੋਮਨ ਖਾਨ ਨਾਲ ਮਿਲ ਕੇ ਸਿੰਘਾਂ ਉੱਤੇ ਹੱਲਾ ਵੀ ਕੀਤਾ ਸੀ ਤੇ ਕਈ ਸਿੰਘਾਂ ਨੂੰ ਮਾਰ ਮੁਕਾਇਆ ਸੀ। ਭਾਈ ਤਾਰਾ ਸਿੰਘ 'ਤੇ ਕੀਤੇ ਹੋਏ ਹਮਲੇ ਵੀ ਹਮਲੇ ਵੇਲੇ ਵੀ ਇਹ ਮੁਗ਼ਲਾਂ ਦੇ ਨਾਲ ਸੀ। ਮਗਰੋਂ ਭੀਲੋਵਾਲ ਦੀ ਜੰਗ ਵਿੱਚ ਖਾਲਸੇ ਹੱਥੋਂ ਹੀ ਮਾਰਿਆ ਗਿਆ ਸੀ। ਜਦ ਇਹ ਜੰਡਿਆਲੇ ਕੋਲੋਂ ਲੰਘ ਰਹੇ ਸਨ ਤਾਂ ਸੂਹੀਆਂ ਨੇ ਕਪੂਰ ਸਿੰਘ ਦੇ ਜਥੇ ਨੂੰ ਸੂਹ ਦਿੱਤੀ। ਕਪੂਰ ਸਿੰਘ ਨੇ ਬਿਨਾਂ ਸਮਾਂ ਗਵਾਏ ਸੌਦਾਗਰ ਮੁਰਤਜ਼ਾ ਖਾਂ 'ਤੇ ਹੱਲਾ ਬੋਲ ਦਿੱਤਾ। ਆਉਣ ਵੇਲੇ ਭਾਵੇਂ ਜਥੇ ਦੇ ਕੁਝ ਕੁ ਸਿੰਘ ਹੀ ਘੋੜਿਆਂ 'ਤੇ ਸਨ, ਪਰ ਹੱਲਾ ਸੋਧ ਕੇ ਵਾਪਸ ਮੁੜਦਿਆਂ ਸਭ ਸਿੰਘ ਘੋੜਿਆਂ 'ਤੇ ਸਵਾਰ ਸਨ। ਕਈ ਸਿੰਘ ਤਾਂ ਸਗੋਂ ਦੋ-ਦੋ ਘੋੜੇ ਲਿਜਾ ਰਹੇ ਸਨ। ਆਪਣੇ ਬਿਰਧ ਜਾਂ ਕੁਝ ਢਿੱਲੇ ਹੋ ਚੁੱਕੇ ਘੋੜਿਆਂ ਤੋਂ ਉਤਰ ਕੇ ਬਾਕੀ ਸਿੰਘ ਵੀ ਹੁਣ ਇਰਾਨੀ ਘੋੜਿਆਂ 'ਤੇ ਸਵਾਰ ਸਨ। ਸਾਲ ਕੁ ਮਗਰੋਂ ਸਿੰਘਾਂ ਨੇ ਹਰਗੋਬਿੰਦਪੁਰ ਉਤਾਰਾ ਕੀਤਾ ਹੋਇਆ ਸੀ। ਕੁਦਰਤਨ ਸਿਆਲਕੋਟ ਦਾ ਅਮੀਰ ਸੁਦਾਗਰ ਲੱਦਾਖ, ਜੰਮੂ ਤੋਂ ਲੱਖਾਂ ਰੁਪਈਆਂ ਦਾ ਕਸ਼ਮੀਰੀ ਪਸ਼ਮੀਨਾ ਲੈ ਕੇ ਇੱਧਰ ਦੀ ਲੰਘ ਰਿਹਾ ਸੀ। ਪਸ਼ਮੀਨੇ ਤੋਂ ਬਿਨਾਂ ਉਸ ਕੋਲ ਕੀਮਤੀ ਲੋਈਆਂ ਤੇ ਸ਼ਾਲ, ਗਲੀਚੇ, ਚਾਂਦੀ ਦੇ ਭਾਂਡੇ, ਕੇਸਰ, ਕਸਤੂਰੀ ਆਦਿ ਹੋਰ ਬਹੁਮੁੱਲਾ ਸਾਮਾਨ ਵੀ ਸੀ। ਕਸ਼ਮੀਰ ਤੋਂ ਲਿਆਂਦੇ ਸਾਮਾਨ ਕਰਕੇ ਇਸ ਨਾਲ ਬਹੁਤ ਕਾਮੇ ਅਤੇ ਗਧਿਆਂ-ਖੱਚਰਾਂ ਵਾਲੇ ਲਾਧੂ ਮੁਸਲਮਾਨ ਸਨ।
ਕਿਸੇ ਨੇ ਸਿੰਘਾਂ ਨੂੰ ਆ ਖ਼ਬਰ ਦਿੱਤੀ ਕਿ ਮੁਗ਼ਲਾਂ ਦਾ ਇੱਕ ਟੋਲਾ ਸ਼ਾਹੀ ਪਰਿਵਾਰ ਲਈ ਕੀਮਤੀ ਸਾਮਾਨ ਲੈ ਕੇ ਜਾ ਰਿਹਾ ਹੈ। ਖ਼ਾਲਸੇ ਨੇ ਜਥੇਦਾਰ ਬਾਬਾ ਦਰਬਾਰਾ ਸਿੰਘ ਜੀ ਤੋਂ ਆਗਿਆ ਲੈ ਕੇ ਇਸ ਸੌਦਾਗਰ ਉੱਤੇ ਹੱਲਾ ਬੋਲ ਦਿੱਤਾ। ਇਹ ਟੋਲਾ ਰਾਤ ਕੱਟਣ ਲਈ ਹਜੇ ਤੰਬੂ ਕਨਾਤਾਂ ਲਾ ਹੀ ਰਿਹਾ ਸੀ ਕਿ ਸਿੰਘ ਹਨੇਰੀ ਵਾਂਗ ਆਏ ਤੇ ਜ਼ਖ਼ੀਰਾ ਲੁੱਟ ਕੇ ਤੂਫ਼ਾਨ ਵਾਂਗ ਨਿਕਲ ਗਏ। ਜਥੇ ਦੇ ਪੜਾਅ 'ਤੇ ਜਾ ਕੇ ਖ਼ਾਲਸੇ ਨੇ ਜਦ ਪੰਡਾਂ ਖੋਲ੍ਹੀਆਂ ਤਾਂ ਵਿੱਚੋਂ ਬਹੁਤ ਕੀਮਤੀ ਤੇ ਖ਼ੂਬਸੂਰਤ ਲੋਈਆਂ ਸ਼ਾਲ ਨਿਕਲੇ। ਚਾਂਦੀ ਦੇ ਭਾਂਡਿਆਂ ਨੂੰ ਤਾਂ ਕਿਸੇ ਨੇ ਬਹੁਤੀ ਤਵੱਜੋ ਨਹੀਂ ਦਿੱਤੀ, ਹਾਂ ਗਲੀਚੇ ਜ਼ਰੂਰ ਘੋੜਿਆਂ ਉੱਤੇ ਪਾ ਦਿੱਤੇ। ਇਸ ਲੁੱਟ ਦੇ ਸਾਮਾਨ ਨਾਲ ਹੀ ਸਿੰਘਾਂ ਨੇ ਖੱਚਰਾਂ ਦੇ ਮਾਲਕ ਕੁਝ ਮੁਸਲਮਾਨ ਵੀ ਫੜ ਲਿਆਂਦੇ ਸਨ। ਕੀ ਇਹ ਸਾਰਾ ਸਾਮਾਨ ਸ਼ਾਹੀ ਪਰਿਵਾਰਾਂ ਲਈ ਲਿਜਾ ਰਹੇ ਹੋ? ਬਾਬਾ ਦਰਬਾਰਾ ਸਿੰਘ ਜੀ ਨੇ ਉਹਨਾਂ ਖੱਚਰਾਂ ਵਾਲਿਆਂ ਨੂੰ ਪੁੱਛਿਆ। ਜੀ ਖ਼ਾਲਸਾ ਜੀ। ਸੌਦਾਗਰ ਕੌਣ ਹੈ? ਜੀ ਸੇਠ ਪ੍ਰਤਾਪ ਚੰਦ। ਕਿੰਨੀ ਕੁ ਕੀਮਤ ਹੋਏਗੀ ਇਸ ਸਾਮਾਨ ਦੀ? ਲੱਖਾਂ ਵਿੱਚ ਹੈ ਹਜ਼ੂਰ। ਫੇਰ ਤਾਂ ਖ਼ਾਲਸੇ ਨੇ ਦਿੱਲੀ ਦਾ ਲੱਖਾਂ ਦਾ ਨੁਕਸਾਨ ਕਰ ਦਿੱਤਾ। ਨਹੀਂ ਹਜ਼ੂਰ, ਦਿੱਲੀ ਦਾ ਨਹੀਂ, ਨੁਕਸਾਨ ਤਾਂ ਵਪਾਰੀ ਪ੍ਰਤਾਪ ਚੰਦ ਦਾ ਹੋਇਆ ਹੈ। ਉਸ ਨੂੰ ਹਜੇ ਇਸ ਸਾਮਾਨ ਦਾ ਇੱਕ ਟਕਾ ਵੀ ਨਹੀਂ ਮਿਲਿਆ। ਕਿੱਥੇ ਹੈ ਪ੍ਰਤਾਪ ਚੰਦ? ਉਹ ਤਾਂ ਹਮਲੇ ਵਿੱਚ ਜ਼ਖ਼ਮੀ ਹੋ ਗਿਆ ਸੀ ਹਜ਼ੂਰ, ਸੋ ਉੱਥੋਂ ਭੱਜ ਗਿਆ ਸੀ। ਬਿਨਾਂ ਦੇਰ ਲਾਏ ਇਸੇ ਵਕਤ ਸਾਮਾਨ ਇਕੱਠਾ ਕਰੋ ਭਾਈ ਕਪੂਰ ਸਿੰਘ ਜੀ। ਬਾਬਾ ਦਰਬਾਰਾ ਸਿੰਘ ਖੱਚਰਾਂ ਵਾਲਿਆਂ ਦੀ ਗੱਲ ਸੁਣ ਕੇ ਕਪੂਰ ਸਿੰਘ ਨੂੰ ਬੋਲੇ, ਇੱਕ ਇੱਕ ਕੀਮਤੀ ਚੀਜ਼ ਮੁੜ ਪੰਡਾਂ ਵਿੱਚ ਬੰਨ੍ਹੋ। ਪ੍ਰਤਾਪ ਚੰਦ ਨੂੰ ਲੱਭੋ ਤੇ ਸਾਰੀ ਲੁੱਟ ਮੋੜ ਕੇ ਆਓ। ਖ਼ਾਲਸੇ ਦਾ ਮੁੱਖ ਮਕਸਦ ਤਾਂ ਹਕੂਮਤ ਨੂੰ ਨੁਕਸਾਨ ਪਹੁੰਚਾਉਣਾ ਹੈ। ਖ਼ਾਲਸਾ ਕੋਈ ਲੁਟੇਰਾ ਨਹੀਂ ਜੋ ਸੌਦਾਗਰਾਂ ਦਾ ਸਾਮਾਨ ਲੁੱਟਦਾ ਫਿਰੇ। ਅਸੀਂ ਤਾਂ ਜ਼ਾਲਮ ਹਕੂਮਤਾਂ ਦਾ ਜੋ ਡਰ ਲੋਕਾਂ ਦੇ ਮਨਾਂ ਵਿੱਚ ਬੈਠਿਆ ਹੋਇਆ ਹੈ, ਉਹ ਲਾਹੁਣਾ ਚਾਹੁੰਦੇ ਹਾਂ। ਜੇ ਸੇਠ ਨੂੰ ਸਾਮਾਨ ਦੀ ਪੂਰੀ ਕੀਮਤ ਮਿਲ ਗਈ ਹੁੰਦੀ ਤਾਂ ਅਸੀਂ ਟਕੇ ਦਾ ਸਾਮਾਨ ਵੀ ਨਹੀਂ ਮੋੜਨਾ ਸੀ। ਪਰ ਹੁਣ ਨੁਕਸਾਨ ਸ਼ਾਹੀ ਪਰਿਵਾਰ ਦਾ ਨਹੀਂ, ਕਿਸੇ ਆਮ ਵਪਾਰੀ ਦਾ ਹੋ ਰਿਹਾ ਹੈ। ਸੇਠ ਨੂੰ ਅਦਾਇਗੀ ਹੋ ਜਾਏ, ਅਸੀਂ ਇਹ ਸਾਮਾਨ ਮੁੜ ਲੁੱਟ ਲਵਾਂਗੇ। ਆਖ਼ਰੀ ਗੱਲ ਕਰਦਿਆਂ ਬਾਬਾ ਜੀ ਮੁਸਕਰਾਏ। ਸਿੰਘਾਂ ਨੇ ਇਸੇ ਤਰ੍ਹਾਂ ਹੀ ਕੀਤਾ। ਹਾਲਾਂਕਿ ਉਹਨਾਂ ਨੂੰ ਕਦੇ ਲੋਚਾ ਵੀ ਨਹੀਂ ਹੋਈ, ਪਰ ਫੇਰ ਵੀ ਉਹਨਾਂ ਦੇ ਮਹੀਨਿਆਂ ਤੋਂ ਨੰਗੇ ਪਿੰਡਿਆਂ 'ਤੇ ਮਸਾਂ ਕੋਈ ਬਸਤਰ ਆਇਆ ਸੀ। ਬਾਬਾ ਜੀ ਦੇ ਕਹਿਣ ਦੀ ਦੇਰ ਸੀ ਕਿ ਕੁਝ ਪਲਾਂ ਮਗਰੋਂ ਹੀ ਪਸ਼ਮੀਨੇ ਦੀਆਂ ਲੋਈਆਂ ਸ਼ਾਲਾਂ ਦੀਆਂ ਬੁੱਕਲਾਂ ਖੁੱਲ੍ਹ ਗਈਆਂ ਤੇ ਸਿੰਘਾਂ ਨੇ ਪੰਡਾਂ ਦੁਬਾਰਾ ਬੰਨ੍ਹ ਦਿੱਤੀਆਂ।
ਘੋੜਿਆਂ 'ਤੇ ਦਿੱਤੇ ਗਲੀਚੇ ਵੀ ਲਾਹ ਕੇ ਖੱਚਰਾਂ ਉੱਤੇ ਰੱਖ ਦਿੱਤੇ। ਪਿੰਡਿਆਂ ਤੋਂ ਨੰਗੇ ਸਿੰਘ ਸਿਰਾਂ 'ਤੇ ਪਸ਼ਮੀਨੇ ਦੀਆਂ ਪੰਡਾਂ ਚੁੱਕ ਕੇ ਬੱਘੀਆਂ ਵਿੱਚ ਲੱਦ ਰਹੇ ਸਨ। ਐਸੇ ਹੋਰ ਕਿੰਨੇ ਹੀ ਕਾਰਨਾਮੇ ਮਿਲ ਜਾਂਦੇ ਹਨ, ਜਿੱਥੋਂ ਕਪੂਰ ਸਿੰਘ ਦੇ ਕਿਰਦਾਰ ਦੀ ਝਲਕ ਪੈ ਜਾਂਦੀ ਹੈ। ਖਾਲਸਾ ਖੁਦ ਖੁਦਾ ਹੈ, ਸੋ ਖਾਲਸੇ ਦੀ ਸੇਵਾ ਖੁਦਾ ਦੀ ਸੇਵਾ ਹੀ ਹੈ। ਖੁਦਾ ਦੀ ਸੇਵਾ ਦਾ ਫਲ ਹੀ ਸੀ ਕਿ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਕਪੂਰ ਸਿੰਘ ਨੂੰ ਲਾਹੌਰ ਦਰਬਾਰ ਵੱਲੋਂ ਭੇਜੀ ਗਈ ਨਵਾਬੀ ਸੌਂਪੀ ਗਈ। ਇਸ ਦਿਨ ਨਵਾਬ ਕਪੂਰ ਸਿੰਘ ਬੈਠੇ ਸੋਚ ਰਹੇ ਸਨ ਕਿ ਹਰ ਸਿੱਖ ਆਪਣੀ ਯਥਾ ਸ਼ਕਤ ਨਾਲ ਪੰਥ ਦੀ ਸੇਵਾ ਵਿੱਚ ਜੁਟਿਆ ਹੋਇਆ ਹੈ। ਕੋਈ ਮਾਇਆ ਨਹੀਂ, ਕੋਈ ਰਸਦਾਂ ਨਾਲ ਤੇ ਕੋਈ ਸਿੰਘ ਹੋਰ ਮੁਹਿੰਮਾਂ ਸਰ ਕਰਨ ਵਿੱਚ ਲੱਗੇ ਹੋਏ ਹਨ। ਜਦ ਤੋਂ ਮੈਨੂੰ ਨਵਾਬੀ ਮਿਲੀ ਹੈ, ਮੈਂ ਕਿਸੇ ਮੁਹਿੰਮ 'ਤੇ ਨਹੀਂ ਗਿਆ। ਉਹਨਾਂ ਨਾਲ ਕੁਝ ਸਿੰਘ ਲਏ ਤੇ ਉਹਨਾਂ ਨੂੰ ਬੋਲੇ, ਆਓ ਬਈ ਸਿੰਘੋ, ਕਈ ਦਿਨ ਹੋ ਗਏ ਸ਼ਿਕਾਰ ਨਹੀਂ ਕੀਤਾ, ਆਓ ਸ਼ਿਕਾਰ ਨੂੰ ਚੱਲੀਏ। ਵੀਹ ਪੱਚੀ ਘੋੜਸਵਾਰਾਂ ਨੂੰ ਨਾਲ ਲੈ ਕੇ ਨਵਾਬ ਸਾਹਿਬ ਸ਼ਿਕਾਰ ਕਰਦੇ ਲਾਹੌਰ ਤੱਕ ਨਿਕਲ ਗਏ। ਗੱਲਾਂ ਗੱਲਾਂ ਵਿੱਚ ਉਹ ਉੱਥੇ ਪਹੁੰਚ ਗਏ ਜਿੱਥੇ ਬੈਠ ਕੇ ਸ਼ਾਹੀ ਦਰਬਾਰ ਦਾ ਕੋਤਵਾਲ ਨਿਆਂ ਕਰਦਾ ਸੀ ਤੇ ਤਨਖਾਹਾਂ ਆਦਿ ਵੰਡਦਾ ਸੀ। ਹਥਿਆਰਾਂ ਦਾ ਜ਼ਖੀਰਾ ਉਹਨਾਂ ਨੇ ਲੁੱਟ ਲਿਆ। ਕੋਤਵਾਲ ਨੂੰ ਉਹਨਾਂ ਨੇ ਬੰਦੀ ਬਣਾ ਲਿਆ ਤੇ ਆਪ ਚਬੂਤਰੇ ਉੱਤੇ ਬੈਠ ਗਏ। ਦਸ-ਦਸ ਘੋੜਸਵਾਰ ਸਿੰਘ ਉਹਨਾਂ ਦੇ ਚਬੂਤਰੇ ਦੇ ਆਲੇ-ਦੁਆਲੇ ਖਲੋ ਗਏ। ਨਗਾਰੇ ਵਜਾ ਦਿੱਤੇ ਗਏ। ਜੋ ਵੀ ਕਿਸੇ ਵੀ ਤਰ੍ਹਾਂ ਦੇ ਅਨਿਆਂ ਤੋਂ ਪੀੜਤ ਹੈ, ਆਵੇ, ਉਸ ਨੂੰ ਪੂਰਾ ਨਿਆਂ ਦਿੱਤਾ ਜਾਵੇਗਾ। ਖਾਲਸਾ ਭੇਦਭਾਵ ਨਹੀਂ ਕਰਦਾ। ਬਿਨਾਂ ਝਿਜਕ ਆਓ ਤੇ ਖਾਲਸੇ ਦਾ ਨਿਆਂ ਦੇਖੋ। ਬੰਦੀਖਾਨੇ ਵਿੱਚ ਇਸ ਵੇਲੇ ਤੀਹ ਕੁ ਦੇ ਕਰੀਬ ਕੈਦੀ ਬੰਦ ਸਨ। ਕੋਤਵਾਲ ਨੂੰ ਕਿਹਾ ਗਿਆ ਕਿ ਸਭ ਨੂੰ ਨਵਾਬ ਸਾਹਿਬ ਅੱਗੇ ਪੇਸ਼ ਕੀਤਾ ਜਾਏ। ਸਾਰਿਆਂ ਨੂੰ ਚਬੂਤਰੇ ਅੱਗੇ ਲਿਆਂਦਾ ਗਿਆ। ਸਭ ਦੇ ਗੁਨਾਹ ਸੁਣੇ ਗਏ ਤੇ ਲਗਭਗ ਸਾਰਿਆਂ ਦੀ ਹੀ ਬੰਦ ਖਲਾਸੀ ਕਰ ਦਿੱਤੀ ਗਈ। ਦੋ ਪਹਿਰ ਦੇ ਕਰੀਬ ਨਵਾਬ ਕਪੂਰ ਸਿੰਘ ਉੱਥੇ ਬੈਠ ਕੇ ਲਾਹੌਰ ਵਾਸੀਆਂ ਨੂੰ ਨਿਆਂ ਵਰਤਾਇਆ। ਫਰਿਆਦੀ ਖੁਸ਼ੀ-ਖੁਸ਼ੀ ਪਰਤ ਰਹੇ ਸਨ। ਗੱਲ ਦੂਰ ਬਸਤੀਆਂ ਤੱਕ ਜਾ ਫੈਲੀ। ਵੱਡੀ ਗਿਣਤੀ ਵਿੱਚ ਲੋਕ ਖਾਲਸੇ ਤੋਂ ਫੈਸਲੇ ਕਰਵਾਉਣ ਲਈ ਹਾਜ਼ਰ ਹੋ ਰਹੇ ਸਨ। ਖ਼ਬਰ ਸ਼ਾਹੀ ਕਿਲ੍ਹੇ ਵੀ ਪਹੁੰਚ ਗਈ। ਖਿਜ਼ਰ ਖਾਂ ਫੌਜਦਾਰ ਚੜ੍ਹਾਈ ਕਰਕੇ ਆ ਰਿਹਾ ਹੈ, ਪਰ ਉਸ ਦੇ ਆਉਣ ਤੋਂ ਪਹਿਲਾਂ ਹੀ ਨਗਾਰੇ ਦੀ ਚੋਟ ਲਾ ਕੇ ਖਾਲਸੇ ਨੇ ਦਰਬਾਰ ਦੀ ਸਮਾਪਤੀ ਕਰ ਦਿੱਤੀ। ਕੋਤਵਾਲੀ ਵਿੱਚ ਇਕੱਠੇ ਕੀਤੇ ਖਜ਼ਾਨੇ ਨੂੰ ਵੀ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਸਾਹਮਣਿਓਂ ਮੁਗਲ ਫੌਜ ਆ ਰਹੀ ਹੈ ਤੇ ਇੱਧਰ ਸਿੰਘ ਘੋੜਿਆਂ 'ਤੇ ਸਵਾਰ ਹੋ ਗਏ ਹਨ। ਨਗਾਰਾ ਵਜਾਉਂਦੇ ਹੋਏ ਇੱਕ ਸਿੰਘ ਬੋਲ ਰਿਹਾ ਹੈ, ਇਹ ਤਾਂ ਖਾਲਸੇ ਦੇ ਰਾਜ ਵਿੱਚ ਨਿਆਂ ਮਿਲਣ ਦਾ ਤੁਸੀਂ ਇੱਕ ਨਮੂਨਾ ਹੀ ਦੇਖਿਆ ਹੈ। ਸਮਾਂ ਨਜ਼ਦੀਕ ਹੈ ਤੇ ਲਾਹੌਰ 'ਤੇ ਖਾਲਸੇ ਦੇ ਨੀਲੇ ਨਿਸ਼ਾਨ ਝੂਲਣੇ ਹਨ।
ਉਹਨਾਂ ਨਿਸ਼ਾਨਾਂ ਦੀ ਓਟ ਹੇਠ ਤੇ ਗ੍ਰੰਥ ਦੀ ਤਾਬਿਆ ਪੰਥ ਤਖਤਾਂ ਤੇ ਬਿਰਾਜਮਾਨ ਹੋਵੇਗਾ ਤੇ ਸਗਲ ਸੰਸਾਰ ਖਾਲਸੇ ਦੇ ਨਿਆਂ ਦਾ ਵਰਤਾਰਾ ਦੇਖੇਗਾ। ਅਕਾਲ ਪੁਰਖ ਕੀ ਫੌਜ ਕਲਗੀਧਰ ਜੀਆਂ ਦੇ ਥਾਪੜੇ ਨਾਲ ਸੰਸਾਰ ਤੇ ਬੇਗਮਪੁਰੇ ਦੀ ਸਥਾਪਨਾ ਕਰੇਗੀ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਦੇ ਨਿਸ਼ਾਨ ਨਗਾਰਿਆਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਅੱਜ ਦਾ ਭਾਗ ਇੱਥੇ ਤੱਕ ਹੀ ਜੀ। ਛੇਵਾਂ ਭਾਗ ਥੋੜ੍ਹਾ ਲੰਬਾ ਹੈ, ਇਸ ਲਈ ਇਸ ਨੂੰ ਆਪਾਂ ਕੱਲ੍ਹ ਜਾਂ ਇੱਕ ਅੱਧੇ ਦਿਨ ਤੱਕ ਆਪਾਂ ਸਮਾਪਤੀ ਤੱਕ ਲੈ ਕੇ ਜਾਵਾਂਗੇ। ਅੱਜ ਦੇ ਲਈ ਇੰਨਾ ਹੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਸ਼ੁਕਰੀਆ।